ਜਿਸ ਚੀਜ਼ ਦਾ ਪਹਿਲੋਂ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ, ਤੇ ਫਿਰ ਉਦੋਂ ਹੈਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ। ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ, ਦੋ ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ ਇੱਕ ਸੌ ਦਸ ਪਰਸੈਂਟ ਹੋ ਗਿਆ ਸੀ ਕਿ ਮੇਰੀਆਂ ਸੇਵਾਵਾਂ ਜਿਹੜੀਆਂ ਹੁਣ ਸਮਾਪਤ ਹੋਣਗੀਆਂ। ਹੁਣ ਖੁੱਲ੍ਹ ਕੇ ਗੱਲ ਕਰ ਸਕਾਂਗੇ।
ਪੰਜ ਕੁ ਮਿੰਟ ਲੱਗ
ਹੁਣ ਮੈਂ ਪੰਥ ਜੋਗਾ ਰਹਿ ਗਿਆ, ਕੌਮ ਜੋਗਾ ਰਹਿ ਗਿਆ ਜੀ।
ਕੀ ਲੱਗਦਾ ਕਿਤੇ ਨਾ ਕਿਤੇ ਤੁਸੀਂ ਮਾਸਟਰ ਮਾਈਂਡ ਜਿਹੜੇ ਬਾਦਲ ਪਰਿਵਾਰ ਦਾ ਸੀਗਾ ਜਿਹੜਾ ਮੈਸੇਂਜਰ?
ਉਹ ਤਾਂ ਹੈ ਹੀ ਜੀ, ਉਹ ਉਹ ਤਾਂ ਹੈ ਹੀ ਜੀ, ਬਿਲਕੁਲ ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਛ।
D five channel Punjabi ਦੇਖ ਰਹੇ ਹੋ, ਮੈਂ ਬਲਵਿੰਦਰ ਸਿੰਘ। ਅੱਜ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਜੋ ਫੈਸਲਾ ਲਿਆ ਗਿਆ, ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ। ਹਾਲਾਂਕਿ Sikh Sangat ਦੇ ਵਿੱਚ ਰੋਸ ਵੀ ਸੀ ਤੇ ਹੁਣ ਅਗਲਾ ਜੋ ਗੱਲ ਹੋਣੀ ਸੀ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਹੋਣੀ ਸੀ, ਕਿਉਂਕਿ ਉਹਨਾਂ ਦਾ ਪ੍ਰਤੀਕਰਮ ਆਉਣਾ ਸਾਹਮਣੇ ਜ਼ਰੂਰੀ ਸੀ। ਉਹਨਾਂ ਦਾ ਹੁਣ ਪ੍ਰਤੀਕਰਮ ਸਾਹਮਣੇ ਆਇਆ ਤੇ ਉਹਨਾਂ ਨੇ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਪਹਿਲਾਂ ਹੀ ਅਹਿਸਾਸ ਸੀਗਾ ਵੀ ਮੇਰੇ ਨਾਲ ਇਹ ਕੁਝ ਹੋਣ ਵਾਲਾ, ਕਿਉਂਕਿ ਦੋ ਦਸੰਬਰ ਦੀ ਜੋ ਇਕੱਤਰਤਾ ਹੋਈ ਸੀ ਪੰਜ ਸਿੰਘ ਸਾਹਿਬਾਨਾਂ ਦੀ, ਮੈਨੂੰ ਉਸ ਤੋਂ ਬਾਅਦ ਹੀ ਹੋਣ ਲੱਗ ਗਿਆ ਸੀ ਮੈਨੂੰ ਕਦੋਂ ਵੀ ਮੇਰੇ ਤੇ ਕਾਰਵਾਈ ਹੋ ਸਕਦੀ ਹੈ, ਮੈਨੂੰ ਸੇਵਾ ਮੁਕਤ ਕੀਤਾ ਜਾ ਸਕਦਾ। ਜਿਹਦੇ ਚੱਲਦੇ ਉਹਨਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਈ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਕਰਕੇ ਹੀ ਸਾਰਾ ਕੁਝ ਹੋਇਆ ਤੇ ਉਹਨਾਂ ਨੇ ਹੀ ਮੇਰੇ ਤੇ ਕਾਰਵਾਈ ਕਰਾਈ ਆ। ਅੱਗੇ ਗਿਆਨੀ ਹਰਪ੍ਰੀਤ ਸਿੰਘ ਨੇ ਹੋਰ ਕੀ ਕੁਝ ਕਿਹਾ, ਆ ਤੁਹਾਨੂੰ ਸੁਣਾਉਂਦੇ ਆ।
ਭਲਾ ਹੋਆ ਮੇਰਾ ਚਰਖਾ ਟੁੱਟਾ ਜਿੰਦ ਜੱਬ ਛੁੱਟੀ। ਮੈਂ ਜਦੋਂ akal thakt ਸਾਹਿਬ ਤੋਂ ਫਾਰਗ ਹੋਇਆ ਸੀਗਾ ਜਥੇਦਾਰੀ ਤੋਂ, ਉਦੋਂ ਵੀ ਮੈਂ ਇਹ ਸ਼ਬਦ ਕਹੇ ਸੀ, ਹੁਣ ਵੀ ਮੈਂ ਇਹ ਸ਼ਬਦ ਕਹਿੰਦਾ,
ਕੀ
ਔਰ ਇਹੋ ਹੀ ਹੋਣਾ ਸੀ। ਇਹ ਮੈਨੂੰ ਜਿਹੜਾ ਹੈਗਾ ਦੋ ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਕਿ ਮੇਰੀਆਂ ਸੇਵਾਵਾਂ ਹੁਣ ਖਤਮ ਕੀਤੀਆਂ ਜਾਣਗੀਆਂ, ਤੇ ਹੋ ਗਈਆਂ ਜੀ, ਕੋਈ ਚੱਕਰ ਨਹੀਂ।
ਜਾਂਚ ਕਮੇਟੀ ਨੇ ਤਾਲਮੇਲ ਕੀਤਾ ਜਿਹੜੀ ਬਣਾਈ ਗਈ ਸੀਗੀ?
ਨਹੀਂ, ਮੈਂ ਤਾਲਮੇਲ ਕੀਤਾ ਨਾ ਕੀਤਾ, ਮੈਂ ਜਾਣਾ ਨਹੀਂ ਸੀ ਉਹਦੇ ਕੋਲ ਜੀ ਬਸ, ਕਿਉਂਕਿ ਜਿੰਨਾ ਚਿਰ ਮੈਂ Jathedar ਸੀਗਾ ਅਤੇ ਤਿੰਨ ਮੈਂਬਰੀ ਕਮੇਟੀ ਦੇ ਅੱਗੇ ਪੇਸ਼ ਹੋਣਾ ਉਹਦੇ ਦੀ ਤੋਹੀਨ ਸੀ, ਮੈਂ ਨਹੀਂ ਕਰਾ ਸਕਦਾ ਸੀ।
ਅੱਛਾ, ਜਿਸ ਠੀਕ ਹੈ ਜੀ। ਤੇ ਜਿਸ ਤਰ੍ਹਾਂ ਇਹ ਸਾਰਾ ਵਾਪਰਿਆ ਵਰਤਾਰਾ, ਉਹਨੂੰ ਕਿਵੇਂ ਦੇਖਦੇ ਹੋ ਭਵਿੱਖ ਦੇ ਵਿੱਚ?
ਜਿਸ ਚੀਜ਼ ਦਾ ਪਹਿਲੋਂ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ, ਤੇ ਫਿਰ ਉਦੋਂ ਹੈਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ। ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ, ਦੋ ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ ਇੱਕ ਸੌ ਦਸ ਪਰਸੈਂਟ ਹੋ ਗਿਆ ਸੀ ਕਿ ਮੇਰੀਆਂ ਸੇਵਾਵਾਂ ਜਿਹੜੀਆਂ ਹੁਣ ਸਮਾਪਤ ਹੋਣਗੀਆਂ, ਉਹ ਹੋ ਗਈਆਂ ਜੀ।
ਹੂੰ ਹੂੰ।
ਸਿੰਘ ਸਾਹਿਬ, ਸ- ਸਮਾਂ ਪਿਆ ਹੈਗਾ ਤੁਹਾਡਾ ਫਿਰ ਬੇਸ਼ੱਕ ਸੱਤ ਸਾਲ ਦਾ ਪਿਆ ਹੈਗਾ,
ਪਤਾ ਨਹੀਂ ਮੈਨੂੰ ਕੀ ਕੀਤਾ ਜੀ, ਉਹ ਆਰਡਰ ਪੜ੍ਹਨ ਤੋਂ ਬਾਅਦ ਪਤਾ ਲੱਗੂਗਾ ਜੀ ਕੀ ਹੈ ਕੀ ਨਹੀਂ।
ਤੁਸੀਂ ਰਿਜ਼ਾਈਨ ਭੇਜੋਗੇ ਤੁਹਾਨੂੰ ਸਮਾਂ?
ਨਹੀਂ, ਅਜੇ ਕੋਈ ਪਤਾ ਨਹੀਂ ਗਾ ਮੈਂ ਕੀ ਕੀਤਾ ਉਹਨਾਂ ਨੇ, ਮਤੇ 'ਚ ਕੀ ਲਿਖਦੇ ਨੇ ਕੀ ਨਹੀਂ ਲਿਖਦੇ, ਉਦੋਂ ਬਾਅਦ ਪਤਾ
ਇਹ ਇੰਨਾ ਕਨਫਰਮ ਹੋ ਗਿਆ ਜੀ ਇਕੱਲਾ ਜਥੇਦਾਰੀ ਤੋਂ ਤੁਹਾਨੂੰ ਫਾਰਗ ਕੀਤਾ ਜਾਂ ਮੁਲਾਜ਼ਮ?
ਪਤਾ ਨਹੀਂ ਮੈਨੂੰ ਅਜੇ ਕੁਛ ਨਹੀਂ ਪਤਾ ਜੀ, ਪਰ ਜੋ ਵੀ ਹੋਇਆ
ਅੱਛਾ,
ਸਰ, ਚੱਲੀ ਜਾ ਰਹੇ, ਚੱਲੀ ਜਾ ਰਹੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਭਵਿੱਖ ਦੀ ਯੋਜਨਾ ਕੀ ਹੈ ਜੀ, ਜਿਸ ਤਰ੍ਹਾਂ ਕਿਆਸ ਰਾਈਆਂ ਚੱਲ ਰਹੀਆਂ ਕਾਫੀ?
ਆਵਾਜ਼ ਆ ਰਹੀ ਹੈ ਜੀ ਉਹਨਾਂ ਦੀ?
ਭਵਿੱਖ ਦੀ ਯੋਜਨਾ ਤਾਂ ਅਕਾਲ ਪੁਰਖ ਦੇ ਵੱਸ ਹੈ, ਕਿਉਂਕਿ ਮੈਂ ਅਕਾਲ ਪੁਰਖ 'ਤੇ ਭਰੋਸਾ ਰੱਖਣ ਵਾਲਾ।
ਨਹੀਂ ਨਹੀਂ, ਆਪਣੇ ਨਾਲ ਕਰ ਰਹੇ ਨੇ।
ਹੂੰ
ਅਕਾਲ ਪੁਰਖ ਜਿਹੜਾ ਹੈਗਾ ਉਹ ਮਤਲਬ ਕਿਸ ਪਾਸੇ ਲੈ ਕੇ ਜਾਂਦਾ ਹੈਗਾ,
ਹਾਂਜੀ ਹਾਂਜੀ
ਹੂੰ
ਸਤਿਗੁਰੂ ਨੂੰ ਕੀ ਭਾਉਂਦਾ ਹੈਗਾ, ਇਹ ਅਕਾਲ ਪੁਰਖ ਤੇ ਤੇ ਸਤਿਗੁਰੂ ਤੇ।
ਹੂੰ ਠੀਕ ਹੈ ਜੀ।
ਤੁਸੀਂ ਪਹਿਲਾਂ ਵੀ ਬਿਆਨ ਦਿੱਤਾ ਸੀ ਵੀ ਮੈਨੂੰ ਇੱਕ ਵਾਰੀ ਹਟਾਉਣ ਦਿਓ, ਉਸ ਤੋਂ ਬਾਅਦ ਮੈਂ ਖੁੱਲ੍ਹ ਕੇ ਮੀਡੀਆ ਸਾਹਮਣੇ
ਹਾਂ
ਸਰ, ਦੋ ਮਿੰਟ,
ਆਉਂਗਾ।
ਬਿਲਕੁਲ ਬਿਲਕੁਲ, ਹੁਣ ਖੁੱਲ੍ਹ ਕੇ ਗੱਲ ਕਰ ਸਕਾਂਗੇ।
ਪੰਜ ਕੁ ਮਿੰਟ ਲੱਗ।
ਹੁਣ ਮੈਂ ਪੰਥ ਜੋਗਾ ਰਹਿ ਗਿਆ, ਕੌਮ ਜੋਗਾ ਰਹਿ ਗਿਆ ਜੀ।
ਕਿ ਲੱਗਦਾ ਕਿਤੇ ਨਾ ਕਿਤੇ ਤੁਸੀਂ ਮਾਸਟਰ ਮਾਈਂਡ ਜਿਹੜੇ ਬਾਦਲ ਪਰਿਵਾਰ ਦਾ ਸੀਗਾ ਜੋ
ਠੀਕ ਹੈ।
ਉਹ ਤਾਂ ਹੈ ਹੀ ਜੀ, ਉਹ ਉਹ ਤਾਂ ਹੈ ਹੀ ਜੀ, ਬਿਲਕੁਲ, ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਛ।
ਮੈਸੇਂਜਰ,
ਠੀਕ ਹੈ ਜੀ।
ਸੁਖਬੀਰ ਜੀ ਵੱਲੋਂ ਹੋਇਆ?
ਮੈਨੂੰ ਨਹੀਂ ਪਤਾ, ਪਰ ਜਿਹੜਾ ਜਿੱਥੋਂ ਤੱਕ ਖਬਰਾਂ ਮਿਲ ਰਹੀਆਂ ਸੀ ਕਿ ਸ਼੍ਰੋਮਣੀ ਕਮੇਟੀ 'ਤੇ ਦਬਾਅ ਹੈ, ਅਤੇ ਦਬਾਅ ਜਿਹੜਾ ਉਹ ਸ਼੍ਰੋਮਣੀ ਕਮੇਟੀ 'ਤੇ ਅਕਾਲ ਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ, ਹੋਰ ਕੌਣ ਹੋ ਸਕਦਾ ਜੀ?
ਸ਼੍ਰੋਮਣੀ ਕਮੇਟੀ ਦੇ ਰਾਜਨੀਤਿਕ ਲੋਕਾਂ ਦਾ ਦਬਾਅ ਤੁਹਾਨੂੰ ਲੱਗਦਾ ਇਸ ਸਿੱਖ ਰਾਜਨੀਤੀ ਲਈ ਘਾਤਕ ਹੈ?
ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ,
ਹਾਂਜੀ।
ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਹੀ ਸਾਬਤ ਹੁੰਦਾ ਜੀ, ਚਾਹੇ ਉਹ ਸਿੱਖ ਸੰਸਥਾਵਾਂ 'ਤੇ ਹੋਵੇ, ਚਾਹੇ ਵਿਅਕਤੀਆਂ 'ਤੇ ਹੋਵੇ, ਚਾਹੇ ਕਿਸੇ ਵੀ ਆਰਗੇਨਾਈਜੇਸ਼ਨ 'ਤੇ ਹੋਵੇ। ਜੇ ਸਰਕਾਰਾਂ ਦਾ ਦਬਾਅ, ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਅਤੇ ਉਹ ਵੀ ਨਿਆਂ ਲਈ ਜਿਹੜਾ ਮਾੜਾ ਸਾਬਤ ਹੁੰਦਾ ਹੈ, ਅਤੇ ਜੇ ਆਰਗੇਨਾਈਜੇਸ਼ਨਸ 'ਤੇ ਦਬਾਅ ਚਲਾ ਜਾਏ ਰਾਜਨੀਤਿਕ, ਪੋਲੀਟੀਕਲ, 'ਤੇ ਉਹ ਵੀ ਮਾੜਾ ਹੀ ਹੁੰਦਾ ਜੀ।
ਹੂੰ ਠੀਕ।
ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਜੀ।
ਤੁਹਾਡੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ, ਉਹਨਾਂ ਨੇ ਵੀ ਸੰਪਰਕ ਕੀਤਾ ਕਿਸੇ ਤਰ੍ਹਾਂ ਦਾ ਜੀ ਇਸ ਘਟਨਾਕ੍ਰਮ ਤੋਂ ਬਾਅਦ?
ਨਹੀਂ, ਮੇਰੇ ਨਾਲ ਸਾਰੇ ਹੀ, ਇਕੱਲੇ ਸੁਧਾਰ ਲਹਿਰ ਵਾਲੇ ਨਹੀਂ, ਜਿੰਨੀਆਂ ਵੀ ਪੰਥ ਦੀਆਂ ਜਥੇਬੰਦੀਆਂ, ਜਿਨ੍ਹਾਂ ਨੂੰ ਪੰਥ ਦਾ ਦਰਦ ਹੈ, ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ, ਉਹ ਮੇਰੇ ਸੰਪਰਕ 'ਚ ਹੀ ਹੈ। ਐਵਨ ਇੱਥੋਂ ਤੱਕ ਕਿ ਸ਼੍ਰੋਮਣੀ Akali Dal ਦੇ ਵੀ ਜਿਹੜੇ ਹੈ ਅੱਸੀ ਪਰਸੈਂਟ ਲੋਕ ਜਿਹੜੇ ਮੇਰੇ ਸੰਪਰਕ 'ਚ ਹੈ ਜੀ।
ਜਿਸ ਤਰ੍ਹਾਂ ਅੱਜ ਮੀਟ ਬੈਠਕ ਸ਼ੁਰੂ ਹੋਈ, ਤੁਹਾਨੂੰ ਪਹਿਲਾਂ ਹੀ ਕਿਆਸ ਰਹੀਆਂ ਸੀ ਵੀ ਇਹ ਹੋਏਗਾ ਸਭ ਕੁਛ?
ਨਹੀਂ, ਮੈਨੂੰ ਤਾਂ ਦੋ ਦਸੰਬਰ ਤੋਂ ਬਾਅਦ ਹੀ ਅਹਿਸਾਸ ਸੀ, ਅੱਜ ਨਹੀਂ। ਮੈਨੂੰ ਤਾਂ ਦੋ ਦਸੰਬਰ ਤੋਂ ਬਾਅਦ ਛੇ ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਮੇਰੀਆਂ ਸੇਵਾਵਾਂ ਸਮਾਪਤ ਹੋਣਗੀਆਂ ਛੇ ਦਸੰਬਰ।
ਠੀਕ ਹੈ।
ਪਰ ਜਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਇਹ ਸਮਾਪਤ ਕੀਤੀਆਂ ਗਈਆਂ, ਪਰ ਇੱਕ ਪਾਸੇ ਜਿਹੜੇ ਨੇ ਸ਼੍ਰੀ akal thakt ਸਾਹਿਬ ਦੇ Jathedar ਕਹਿ ਰਹੇ ਨੇ ਕਿ Jathedar ਦੀ ਕੋਈ ਵੀ ਜਿਹੜੀ ਹੈ ਇਨਕੁਆਰੀ ਨਹੀਂ ਹੋ ਸਕਦੀ ਗੀ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਲੀਅਰ ਕਰਤਾ, ਪਰ ਫਿਰ ਫਿਰ ਉਸ ਤੋਂ ਬਾਅਦ ਇਨਕੁਆਰੀਆਂ ਚੱਲ ਰਹੀਆਂ ਜੀ।
ਜਾਣਕਾਰੀ ਨਹੀਂ ਹੋਈ। ਜਦੋਂ ਜਦੋਂ ਧੱਕਾ ਕਰਨਾ ਹੋਵੇ, ਜਦੋਂ ਮਾਈਂਡ ਦੇ ਵਿੱਚ ਸੋਚ ਲਿਆ ਜਾਵੇ ਕਿ ਅਸੀਂ ਇਹਨੂੰ ਬਾਹਰ ਕੱਢਣਾ, ਉਦੋਂ ਕੋਈ ਮਰਿਆਦਾ, ਕੋਈ ਕਿਸੇ ਕਿਸਮ ਦਾ ਜਿਹੜਾ ਹੈਗਾ ਨਿਯਮ, ਕੋਈ ਕਾਨੂੰਨ, ਉਹ ਨਹੀਂ ਦੇਖਿਆ ਜਾਂਦਾ।
ਜਿਸ ਤਰ੍ਹਾਂ ਤੁਹਾਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ, ਜੋ ਢੰਗ ਤਰੀਕਾ ਅਪਣਾਇਆ ਗਿਆ, ਤੁਹਾਨੂੰ ਲੱਗਦਾ ਭਵਿੱਖ ਦੇ ਵਿੱਚ ਹੋਰ ਕੋਈ ਐਡਾ ਜ਼ੇਰਾ ਕਰ ਸਕੂਗਾ ਫਿਰ ਇਹ?
ਨਹੀਂ, ਇਹ ਮੇਰੇ ਨਾਲ ਪਹਿਲੀ ਵਾਰ ਨਹੀਂ ਹੋਇਆ ਜੀ। ਇਹ ਇਸ ਤੋਂ ਮੈਥੋਂ ਪਹਿਲੋਂ ਵੀ Jathedar ਸਾਹਿਬਾਨ ਦੇ ਨਾਲ ਇਹੋ ਕੁਝ ਹੁੰਦਾ ਰਿਹਾ ਜੀ, ਅਤੇ ਇਹ ਓਨਾ ਚਿਰ ਚੱਲਦਾ ਹੀ ਰਹਿਣਾ ਹੈਗਾ ਜਿੰਨਾ ਚਿਰ ਸਿਆਸੀ ਦਬਾਅ ਤੋਂ ਸਾਡੀਆਂ ਸੰਸਥਾਵਾਂ ਮੁਕਤ ਨਹੀਂ ਹੁੰਦੀਆਂ, ਓਨਾ ਚਿਰ ਚੱਲਦਾ ਹੀ ਰਹੂਗਾ।
ਠੀਕ ਹੈ।
ਪਰ ਜਿਹੜਾ ਮਨਜਿੰਦਰ ਸਰਸਾ ਨੂੰ ਕੱਲ੍ਹ ਤੁਹਾਡੇ ਵੱਲੋਂ ਸਨਮਾਨਿਤ ਕੀਤਾ ਗਿਆ, ਉਹਦੇ ਵਿੱਚ।
ਨਹੀਂ, ਸਨਮਾਨਿਤ ਨਹੀਂ ਕੀਤਾ। ਉਹ ਤਾਂ ਗੁਰਦੁਆਰਾ ਬੰਗਲਾ ਸਾਹਿਬ ਮੈਂ ਕਥਾ ਕਰਨ ਵਾਸਤੇ ਗਿਆ, ਉੱਥੇ ਬੜੂ ਸਾਹਿਬ ਵਾਲਿਆਂ ਦਾ ਗੁਰਦੁਆਰਾ ਰਕਾਬਗੰਜ ਸਮਾਗਮ ਸੀ, ਉਹਦੇ 'ਚ ਹਾਜ਼ਰੀ ਭਰਨ ਗਿਆ।
ਉਹ ਬੰਗਲਾ ਸਾਹਿਬ ਆਏ, ਉੱਥੇ ਹੈੱਡ ਗ੍ਰੰਥੀ ਨੇ ਜਿਹੜੇ ਬੰਗਲਾ ਸਾਹਿਬ ਦੇ, ਉਹਨਾਂ ਨੇ ਉਹਨਾਂ ਨੂੰ ਸਨਮਾਨ ਦਿੱਤਾ। ਸਨਮਾਨ ਲੈ ਕੇ, ਸਰੋਪਾ ਲੈ ਕੇ ਉਹ ਥੱਲੇ ਦਫ਼ਤਰ ਦੇ ਵਿੱਚ ਮੈਂ ਪ੍ਰਸ਼ਾਦਾ ਛਕ ਰਿਹਾ, ਮੇਰੇ ਕੋਲ ਆਏ ਆ, ਫੋਟੋ ਖਿਚਾਈ, ਇਹਦੇ 'ਚ ਮਾੜੀ ਗੱਲ ਕੀ ਹੈ?
ਸਹਿਜਧਾਰੀ ਸਿੰਘ ਸਿੱਖ ਨੂੰ ਸਰੋਪਾ ਦੇਣਾ ਨੂੰ ਲੈ ਕੇ ਤੁਹਾਨੂੰ ਟਰੋਲ ਕੀਤਾ ਜਾ ਰਿਹਾ ਸੋਸ਼ਲ ਮੀਡੀਆ।
ਜਿਹੜੇ ਟਰੋਲ ਕਰ ਰਹੇ ਹੋ ਤਾਂ ਮੇਰੀਆਂ ਜਥੇਦਾਰੀ ਨੇ ਦੋ ਮਹੀਨੇ ਤੋਂ ਹੀ ਸੇਵਾਵਾਂ ਸਮਾਪਤ ਕਰ ਚੁੱਕੇ, ਉਹਨਾਂ ਨੂੰ ਤਾਂ ਅਧਿਕਾਰ ਹੀ ਨਹੀਂ ਟਰੋਲ ਕਰਨ ਦਾ।
ਠੀਕ ਹੈ।
ਨਾਲੇ ਟਰੋਲ ਉਹ ਕਰ ਰਹੇ ਜਿਨ੍ਹਾਂ ਦੀ ਪੱਚੀ ਸਾਲ ਜਿਹੜੀ ਹੈ ਗੂੜ੍ਹੀ ਸਾਂਝ ਰਹੀ ਹੈ ਤੇ ਹੁਣ ਵੀ ਰਾਤ ਨੂੰ ਗੱਲਾਂ ਕਰਦੇ ਨੇ ਉਹਨਾਂ ਨਾਲ, ਜਿਨ੍ਹਾਂ ਦੇ ਨਾਲ ਫੋਟੋ ਤੋਂ ਮੇਰੇ ਤੇ ਇਤਰਾਜ਼ ਹੈ, ਤੇ ਰਾਤ ਨੂੰ ਤਾਂ ਗੱਲਾਂ ਕਰਦੇ ਨੇ ਉਹ ਸਾਰੇ, ਉਹਨਾਂ ਦੇ ਵੱਡੇ ਵੱਡੇ ਆ ਕੇ ਗੱਲਾਂ ਕਰਦੇ ਨੇ।
ਸੋ ਜਿੱਦਾਂ ਕਿ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਸਾਰੀ ਗੱਲਾਂ ਜਵਾਬ ਦਿੱਤਾ ਗਿਆ, ਉਹਨੇ ਕਿਹਾ ਕਿ ਮੈਂ ਖੁੱਲ੍ਹ ਕੇ ਬੋਲਾਂਗਾ ਤੇ ਹੁਣ ਮੈਂ ਆਜ਼ਾਦ ਹਾਂ, ਮੈਂ ਪੰਥ ਲਈ ਕੰਮ ਕਰੂੰਗਾ, ਕੌਮ ਦੇ ਲਈ ਗੱਲ ਕਰੂੰਗਾ। ਤੇ ਦੂਜੇ ਪਾਸੇ ਜਿੱਥੇ ਉਹਨੇ ਕਿਹਾ ਕਿ ਮਨਜਿੰਦਰ ਸਿੰਘ ਸਿਰਸਾ ਮੈਨੂੰ ਦਿੱਲੀ ਦੇ ਵਿੱਚ ਮਿਲੇ ਸੀ, ਇੱਕ ਫੋਟੋ ਹੋਈ ਸੀ, ਹਾਂ ਹੋਈ ਸੀ, ਮੈਂ ਉਸ ਤੋਂ ਮੁੱਕਰਦਾ ਨਹੀਂ। ਹੁਣ ਵੇਖਣਾ ਹੋਵੇਗਾ ਗਿਆਨੀ ਹਰਪ੍ਰੀਤ ਸਿੰਘ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਕੀ ਰਣਨੀਤੀ ਬਣਾਉਂਦੇ ਨੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।